ਤੇ ਸਦਬਾਬ ਦੀ ਮੁਰਤ ਸਵਰਗੀ ਸ਼੍ਰੀਮਤੀ ਸਰਦੇਸ਼ ਚੋਪੜਾ ਜੀ ਦੀ 10ਵੀਂ ਵਰ੍ਹੇ ਮੌਕੇ ਜਿੱਥੇ ਪੂਰੇ ਪੰਜਾਬ ਤੋਂ ਇਲਾਵਾ ਵੱਖ-ਵੱਖ ਰਾਜਾਂ ਵਿੱਚ ਮੈਡੀਕਲ ਕੈਂਪ ਲਗਾਏ ਗਏ ਹਨ ਉਸੇ ਲੜੀ ਦੇ ਤਹਿਤ ਜ਼ਿਲ੍ਹਾ ਤਰਨਤਾਰਨ ਵਿੱਚ ਅੱਜ ਇਸ ਮੈਡੀਕਲ ਕੈਂਪ ਦਾ ਯੋਜਨ ਕੀਤਾ ਗਿਆ ਜਿੱਥੇ ਸੈਂਕੜੇ ਮਰੀਜ਼ਾਂ ਨੇ ਦਾ ਇਲਾਜ ਜਿਹੜਾ ਕਿ ਵਕ ਵਕ ਮਾਹਿਰ ਡਾਕਟਰਾਂ ਵੱਲੋਂ ਕੀਤਾ ਗਿਆ ਇਸ ਦੌਰਾਨ ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ ਕੈਮਿਸਟ ਆਰਗੇਨਾਈਜੇਸ਼ਨ ਦਾ ਜਿੱਥੇ ਹਰ ਸਾਲ ਸਹਿਯੋਗ ਰਹਿੰਦਾ ਹੈ ਉਸੇ ਨਦੀ ਤਹਿਤ ਇਸ ਵਾਰ ਵੀ ਉਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਹੈ ਸਾਡੇ ਨਾਲ ਮੌਜੂਦ ਹਨ ਕੈਮਿਸਟ ਆਰਗੇਨਾਈਜੇਸ਼ਨ ਦੇ ਚੇਅਰਮੈਨ ਜੀ ਸੁਖਵੀਰ ਸਿੰਘ ਜੀ ਸੱਗੂ ਉਹਨਾਂ ਨਾਲ ਗੱਲ ਕਰਾਂਗੇ ਕੀ ਕਹਿਣਾ ਚਾਹੁੰਦੇ ਹਨ ਸਰ ਤੁਹਾਡਾ ਸਵਾਗਤ ਹੈ ਜਗਬਾਣੀ ਜੀ ਕੀ ਕਹਿਣਾ ਚਾਹੁੰਦੇ ਕੈਂਪ ਨੂੰ ਲੈ ਕੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਗਬਾਣੀ ਅਤੇ ਪੰਜਾਬ ਦੇ ਸਿਹਤ ਸਮੂਹ ਦਾ ਉਹਨਾਂ ਵੱਲੋਂ ਹਰ ਸਾਲ ਲਗਾਏ ਜਾਣ ਵਾਲਾ ਕੈਂਪ ਜੋ ਕਿ ਸ਼੍ਰੀਮਤੀ ਸਰਦੇਸ਼ ਜੂਬੜਾ ਜੀ ਦੇ 10ਵੇਂ ਵਰ੍ਹੇ ਦਿਤੇ ਮਨਾਇਆ ਜਾ ਰਿਹਾ ਹੈ ਇਹ ਦੇ ਵਿੱਚ ਸਾਡੀ ਆਰਗੇਨਾਈਜੇਸ਼ਨ ਦਾ ਤੇ ਹਰ ਸਾਲ ਅਸੀਂ ਇਹਨਾਂ ਨਾਲ ਕੋਪਰੇਟ ਕਰਦੇ ਆਂ ਔਰ ਇਹਨਾਂ ਵੱਲੋਂ ਜਿਹੜਾ ਪਰਲਾ ਕੀਤਾ ਗਿਆ ਹੈ ਫਰੀ ਦਵਾਈਆਂ ਤੇ ਫਰੀ ਚੈੱਕਅਪ ਦਾ ਉਹਦਾ ਸਾਡੇ ਤਰਨ ਤਰਨ ਤੇ ਹੋਰ ਪੰਜਾਬ ਨੂੰ ਜਿਹੜਾ ਲਾਭ ਹੋ ਰਿਹਾ ਹੈ ਉਹਦੇ ਲਈ ਅਸੀਂ ਧੰਨਵਾਦੀ ਆਂ ਔਰ ਇਸੇ ਤਰ੍ਹਾਂ ਦੀ ਕੈਂਪਨੀ ਜਿਹੜੀਆਂ ਹਮੇਸ਼ਾ ਲੱਗੇ ਰਹਿਣ ਔਰ ਗਰੀਬ ਔਰ ਜ਼ਰੂਰਤਮੰਦ ਦੀ ਜਿਹੜੀ ਆ ਉਹ ਹਮੇਸ਼ਾ ਜਿਹੜੀ ਆ ਇਸ ਤਰ੍ਹਾਂ ਇਹ ਜਿਹੜੀਆਂ ਸੰਸਥਾਵਾਂ ਇਹ ਅੱਗੇ ਆ ਕੇ ਉਹਨਾਂ ਦਾ ਸਾਥ ਦੇਣ ਬਹੁਤ ਬਹੁਤ ਧੰਨਵਾਦੀ ਮੈਂ ਰਮਨਜੀਤ ਦਾ ਵੀ ਬਹੁਤ ਬਹੁਤ ਧੰਨਵਾਦੀ ਆਂ ਔਰ ਇਹਨਾਂ ਵੱਲੋਂ ਜਿਹੜਾ ਇਹ ਸਾਨੂੰ ਜਿਹੜਾ ਇਹ ਹਰ ਸਾਲ ਤਾਰੀਵਾਲ ਬੱਚਿਆਂ ਦੇ ਹਸਪੀਟਲ ਦੇ ਵਿੱਚ ਜਿਹੜਾ ਇਹ ਸਾਡੀ ਆਰਗੇਨਾਈਜੇਸ਼ਨ ਜਿਹੜੀ ਆ ਉਹਨਾਂ ਦੇ ਜਿਹੜੇ ਬਾਲਕ ਨੇ ਮਕੇਸ਼ ਜੀ ਇਹਨਾਂ ਵੀ ਸੰ ਨਾਲ ਬਹੁਤ ਕੋਪਰੇਟ ਰਹੇ ਨੇ ਔਰ ਰਮਨਜੀਤ ਦੇ ਬ੍ਰਦਰ ਛੋਟੇ ਜੀ ਹਾਂਜੀ ਉਹਨਾਂ ਦਾ ਸਾਡੇ ਨਾਲ ਆਇਆ ਥੈਂਕ ਯੂ ਤੇ ਸੱਜਣਾ ਮੌਜੂਦ ਨੇ ਜਿਲ੍ਹਾ ਪ੍ਰਧਾਨ ਮੁਕੇਸ਼ ਜੀ ਸਰ ਕੀ ਕਹਿਣਾ ਚਾਹੁੰਦੇ ਤੁਸੀਂ ਥੈਂਕ ਯੂ ਇਹ ਜਿਹੜਾ ਕੈਂਪ ਆ 8-9 ਸਾਲ ਤੋਂ ਹਰ ਸਾਲ ਲੱਗਦਾ ਵਾ ਬੜਾ ਵਧੀਆ ਕੈਂਪ ਲੱਗਦਾ ਵਾ ਬੜਾ ਇੱਕ ਸੇਵਾ ਵਾਲਾ ਕੰਮ ਹੈਗਾ ਵਾ ਅੱਜ ਵੀ ਲੱਗਦਾ ਘਟੋ ਘਟ ਤਿੰਨ ਚਾਰ ਸੌ ਪੇਸ਼ੈਂਟ ਉੱਥੇ ਆਇਆ ਵਾ ਸਭ ਨੇ ਫਲਾ ਲਈ ਐ ਡਾਕਟਰਾਂ ਦੀ ਦਵਾਈਆਂ ਮਿਲ ਗਿਆ ਵਾ ਸਭ ਨੂੰ ਤੇ ਬਹੁਤ ਵਧੀਆ ਲੱਗਾ ਵਾ ਥੈਂਕ ਯੂ ਜੀ ਆ ਪਾਸੀ ਦੀ ਕੀ ਗੱਲ ਚਾਹੁੰਦੇ ਆ ਕਿਹੜੇ ਕਿਹੜੇ ਡਾਕਟਰ ਇੱਥੇ ਪੁੱਜੇ ਸੀ ਔਰ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਮਰੀਜ਼ਾਂ ਵਿੱਚ ਕਿਵੇਂ ਦਾ ਉਤਸ਼ਾਹ ਰਿਹਾ ਕਾਫੀ ਹੱਦ ਤੱਕ ਜਿਹੜੀਆਂ ਬਿਮਾਰੀਆਂ ਦੀ ਡਾਇਗਨੋਸਿਸ ਇੱਥੇ ਕੀਤੀ ਗਈ ਹੈ ਔਰ ਡਾਕਟਰ ਮਾਨ ਡਾਕਟਰ ਸ਼ਮਸ਼ੇਰ ਔਰ ਡਾਕਟਰ ਹੱਡੀਆਂ ਦੇ ਪਰੰਪਰੀਤ ਔਰ ਅੱਛੇ ਅੱਛੇ ਡਾਕਟਰ ਜਿਹੜੇ ਸਾਰਿਆਂ ਨੇ ਇੱਥੇ ਫ੍ਰੀ ਚੈੱਕਅਪ ਕੀਤਾ ਦਵਾਈਆਂ ਵੀ ਮਰੀਜ਼ਾਂ ਨੂੰ ਫ੍ਰੀ ਮਿਲੀਆਂ ਔਰ ਮੇਰੇ ਖਿਆਲ ਨਾਲ ਇਹ ਪੰਜਾਬ ਕੇਸਰੀ ਦਾ ਬਹੁਤ ਸ਼ਾਨਦਾਰ ਉਪਰਾਲਾ ਵਾ ਜੋ ਸਰਦੇਸ਼ ਚੋਪੜਾ ਜੀ ਜੀ ਨੂੰ ਇੱਕ ਬਹੁਤ ਵਧੀਆ ਸ਼ਰਧਾਂਜਲੀ ਦਿੰਦਾ ਵਾ ਧੰਨਵਾਦ ਤਨਦਰ ਸਿੰਘ ਜੀ ਰਾਣਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਕਿਸ ਤਰ੍ਹਾਂ ਦੇ ਮਰੀਜ਼ਾਂ ਨੇ ਇੱਥੇ ਲਾਭ ਲਏ ਆ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਔਰ ਕਿਸ ਤਰ੍ਹਾਂ ਦਾ ਉਹਨਾਂ ਨੂੰ ਫਾਇਦਾ ਮਿਲਿਆ ਇੱਥੇ ਅੱਗੇ ਸਭ ਤੋਂ ਪਹਿਲਾਂ ਤੇ ਸਭ ਦੇਸ਼ ਚੋਪੜਾ ਜੀ ਨੂੰ ਸਾਡੇ ਵੱਲੋਂ ਬਹੁਤ-ਬਹੁਤ ਸ਼ਰਧਾਂਜਲੀ ਆ ਉਹਨਾਂ ਦੀ 10 ਬਰਸੀ ਦੇ ਉੱਤੇ ਅਸੀਂ ਸਾਰੇ ਕੈਮਿਸਟ ਔਰਗੇਨਾਈਜੇਸ਼ਨ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਸ਼ਰਧਾਂਜਲੀ ਭੇਤੀ ਪੇਸ਼ ਕਰਦੇ ਆ ਕੈਂਪ ਦਾ ਮੁੱਖ ਉਦੇਸ਼ ਇਹ ਹੈ ਕਿ अर्ਲੀ ਸਭ ਤੋਂ ਪਹਿਲਾਂ ਦੀ ਪ੍ਰੀਵੈਂਸ਼ਨ अर्ਲੀ ਡਿਟੈਕਸ਼ਨ ਔਰ ਟਰੀਟਮੈਂਟ ਇਸ ਕੈਂਪ ਦੇ ਵਿੱਚ ਤਿੰਨੇ ਹੀ ਜਿਹੜੇ ਆ ਪਾਰਟਸ ਜਿਹੜੇ ਸੀਗੇ ਮੈਡੀਕਲ ਸਾਇੰਸ ਉਹ ਸਾਰੇ ਜਿਹੜੇ ਬਖੂਬੀ ਜਿਹੜੇ ਆ ਸਭ ਸਾਰੇ ਸੀਨੀਅਰ ਤੋਂ ਸੀਨੀਅਰ ਡਾਕਟਰਸ ਜਿਹੜੇ ਆ ਜ਼ਿਲ੍ਹੇ ਦੇ ਉਹਨਾਂ ਵੱਲੋਂ ਸਹਿਯੋਗ ਦੇ ਕੇ ਦਿੱਤਾ ਗਿਆ ਵਾ ਬਹੁਤ ਸਾਰੇ ਪੇਸ਼ੈਂਟ ਇਹੋ ਜਿਹੇ ਸੀਗੇ ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਉਹ ਕੁਝ ਇਹੋ ਜੀਆਂ ਦਵਾਈਆਂ ਬਿਮਾਰੀਆਂ ਆਪਣੇ ਨਾਲ ਲੈ ਕੇ ਚੱਲ ਰਹੇ ਆ ਔਰ ਅੱਜ ਉਹਨਾਂ ਨੂੰ ਬਹੁਤ अर्ਲੀ ਡਿਟੈਕਸ਼ਨ ਦੇ ਨਾਲ ਅਵੇਅਰ ਹੋਏ ਆ ਔਰ ਉਹ ਆਪਣਾ ਟ੍ਰੀਟਮੈਂਟ ਵੀ ਉੱਥੇ ਇੱਥੇ ਉਹਨਾਂ ਨੂੰ ਦਿੱਤਾ ਗਿਆ ਵਾ ਨਾਲ ਦੀ ਨਾਲ ਜਿਹੜੀਆਂ ਕੁਝ ਦਿਨਾਂ ਲਈ ਉਹਨਾਂ ਨੂੰ ਫ੍ਰੀ ਮੈਡੀਸਿਨਸ ਵੀ ਪ੍ਰੋਵਾਈਡ ਕੀਤੀਆਂ ਗਈਆਂ ਵਾ ਫ੍ਰੀ ਟੈਸਟ ਵੀ ਕੀਤੇ ਗਏ ਆ ਔਰ ਇਸ ਤਰ੍ਹਾਂ ਦੇ ਨਾਰਮਲੀ ਹਰ ਕੋਈ ਆਪਣੇ ਘਰ ਦਾ ਇਸ ਤਰ੍ਹਾਂ ਕੋਈ ਵੀ ਕੋਈ ਫੰਕਸ਼ਨ ਹੁੰਦਾ ਵਾ ਜਿਸ ਤਰ੍ਹਾਂ ਸਰ ਦੇਸ਼ ਚੋਪੜਾ ਜੀ ਦੀ ਅੱਜ ਬਰਸੀ ਆ ਉਹ ਆਪਣੇ ਘਰ ਜਾਂ ਕੁਝ ਫੰਕਸ਼ਨ ਕਰਕੇ ਜਿਹੜਾ ਉਹ ਨੂੰ ਮਨਾਉਂਦੇ ਆ ਪਰ ਇਸ ਤਰੀਕਾ ਦੇ ਕੈਂਪ ਲਗਾ ਕੇ ਜਿਹੜੀ ਆ ਉਹ ਮਾਨਵਤਾ ਦੀ ਇੱਕ ਬਹੁਤ ਵੱਡੀ ਸੇਵਾ ਕੀਤੀ ਗਈ ਆ ਔਰ ਆਈ ਹੋਪ ਕਿ ਇਨ ਫਿਊਚਰ ਵੀ ਜਿਹੜੀ ਆ ਇਹ ਚੱਲਦੀ ਰਹੇਗੀ ਕੈਮਸਟ ਆਰਗੇਨਾਈਜੇਸ਼ਨ ਹਮੇਸ਼ਾ ਹੀ ਇਹਨਾਂ ਦੇ ਨਾਲ ਮੋਢਾ ਦੇ ਨਾਲ ਮੋਢਾ ਰੱਖ ਕੇ ਚੱਲਦੀ ਰਹੇਗੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਜਗਤਜੀਤ ਕੀ ਕਹਿਣਾ ਚਾਹੁੰਦੇ ਤੁਸੀਂ ਬਹੁਤ ਵਡਿਆ ਉਪਰਾਲਾ ਹੈ ਜਗਬਣੀ ਵੱਲੋਂ ਇਹ ਹਰ ਸਾਲ 10ਵੀਂ ਬਰਸੀ ਉਹਨਾਂ ਦੀ ਹਰ ਸਾਲ ਇਸ ਤਰ੍ਹਾਂ ਮਨਾਇਆ ਜਾਂਦਾ ਹੈ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਜਾਂਦਾ ਹੈ ਅਸੀਂ ਕਿਨੇ ਸੇਵਾ ਹਰ ਸਾਲ ਸਾਨੂੰ ਹੀ ਮੌਕਾ ਦਿੱਤਾ ਜਾਵੇ ਬਈ ਗੋੜੀ ਖਲਸਾ ਹੀ ਬਥੇ ਔਰ ਇਸ ਤਰ੍ਹਾਂ ਸਾਡੇ ਨਾਲ ਮੌਜੂਦ ਹਨ ਜਨਰਲ ਸਕੱਤਰ ਜੀ ਭਵਨ ਚਾਹਲਾ ਉਹਨਾਂ ਨਾਲ ਵੀ ਗੱਲ ਕਰਾਂਗੇ ਕੀ ਕਿਨੋ ਜਾਂਦੇ ਸਰ ਤੁਸੀਂ ਅੱਜ ਕਿਹੜੇ ਕਿਹੜੇ ਡਾਕਟਰ ਸੇ ਕਿਹੜੀਆਂ ਬਿਮਾਰੀਆਂ ਦੇ ਮਾਹਿਰ ਡਾਕਟਰ ਇੱਥੇ ਪੁੱਜੇ ਸਨ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਅੱਜ ਜਿਹੜਾ ਕੈਂਪ ਆ ਤੇ ਇਹਦੇ ਵਿੱਚ ਐਮਡੀ ਡਾਕਟਰ ਇਹ ਸਪੈਸ਼ਲਿਸਟ ਆਰਥੋਡੇ ਹੱਡੀਆਂ ਦੇ ਜਿਨ੍ਹਾਂ ਨੇ ਜਾਂਚ ਕੀਤੀ ਹੈ ਮੇਰੀਆਂ ਜਾਂਦੀ ਔਰ ਬਹੁਤ ਸੋਹਣੇ ਤਰੀਕੇ ਨਾਲ ਇੱਥੇ ਆਰਗੇਨਾਈਜ਼ ਕੀਤਾ ਗਿਆ ਹੈ ਐਮਐਸ ਆਰਗੇਨਾਈਜੇਸ਼ਨ ਅਤੇ ਹਿੰਦ ਸਮਾਜਾਰਗਰੂਪ ਉਹ ਜੋ ਸ਼੍ਰੀਮਤੀ ਸਰਦੇਸ਼ ਚੋਪੜਾ ਜੀ ਦੀ ਸ਼ਰਧਾਂਜਲੀ ਤੇ ਇਹ 10ਵੀਂ ਵਰ੍ਹੇ ਦੀ ਜਿਹੜੇ ਕੈਂਪ ਲਗਾਏ ਜਾਂਦਾ ਮੈਡੀਕਲ ਦਾ ਉਹਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਦਵਾਈਆਂ ਤੇ ਸਾਰਾ ਕੁਝ ਨਾਲ ਪ੍ਰੋਵਾਈਡ ਕਰਾਇਆ ਗਿਆ ਹੈ ਪੇਸ਼ੈਂਟ ਨੂੰ ਅਸੀਂ ਸੱਚੇ ਦਿਲ ਨਾਲ ਧੰਨਵਾਦ ਕਰਦੇ ਹਾਂ ਇਸ ਸਮਾਜਿਕ ਗਰੁੱਪ ਦਾ ਥੈਂਕ ਯੂ ਸਾਡੇ ਨਾਲ ਇੱਥੇ ਸੀਏ ਸਟਾਫ ਤੋਂ ਇੰਚਾਰਜ ਨੇ ਪ੍ਰਭਜੀਤ ਸਿੰਘ ਜੀ ਇੰਸਪੈਕਟਰ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਉਹ ਵੀ ਚੇਚਾ ਦੌਰਤੇ ਸ਼ਦਾਰਜੀ ਲਈ ਨਹੀਂ ਪੁੱਛਿਆ ਉਹ ਕੀ ਕਹਿਣਾ ਚਾਹੁੰਦੇ ਹਨ ਸਰ ਕੀ ਕਹਿਣਾ ਚਾਹੁੰਦੇ ਅੱਜ ਕੈਂਪ ਚਾਏ ਦੇ ਮਦਰ ਅੱਜ ਸੁਖਦੇਵ ਚੋਪੜਾ ਜੀ ਦੀ ਵਰਸ ਜਿਹਦੇ ਸਬੰਧੀ ਅੱਜ ਇੱਥੇ ਇੱਕ ਕੈਂਪ ਲਗਾਇਆ ਗਿਆ ਵਾ ਜਿਹੜਾ ਹਰ ਫ੍ਰੀ ਸਹੂਲਤ ਦਿੱਤੀ ਗਈ ਹੈ ਇਹ ਬਹੁਤ ਹੀ ਵੱਡਾ ਪ੍ਰਾਨਾ ਕੀਤਾ ਗਿਆ ਵਾ ਜਗਬਾਣੀ ਵੱਲੋਂ ਮੈਂ ਜਗਬਾਣੀ ਵੱਲੋਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਇਸ ਉਪਰਾ ਲੈ ਕੇ ਥੈਂਕ ਯੂ ਇਸ ਮੌਕੇ ਇਸ ਮੂ ਮੈਮਰਾ ਨੇ ਇਸ ਕੈਂਪਨੀ ਕਾਫੀ ਸ਼ਲਾਘਾ ਕੀਤੀ ਔਰ ਇਸ ਦੌਰਾਨ ਵੱਡੀ ਗਿਣਤੀ ਸੈਂਕੜੇ ਮਰੀਜ਼ਾਂ ਨੇ ਇੱਥੇ ਕੈਂਪ ਵਿੱਚ ਪਹੁੰਚ ਕੇ ਇਸ ਦਾ ਲਾਭ ਪ੍ਰਾਪਤ ਕੀਤਾ ਹੈ ਰਮਨ ਚਾਵਲਾ ਜਗਮਨੀ ਟੀਵੀ ਤਰੰਦਾਰਾ ਡਾਕਟਰ ਸ਼ਿਮਸ਼ੇਰ ਸਿੰਘ ਰਟਾਇਰਡ ਡਾਇਰੈਕਟਰ ਹੈਲਥ ਐਂਡ ਫੈਮਿਲੀ ਵੈਲਫੇਅਰ ਪੰਜਾਬ ਅੱਜ ਅਸੀਂ ਸ਼੍ਰੀਮਤੀ ਸ਼ਬਦੇਸ਼ ਚੋਪੜਾ ਜੀ ਦੇ 10ਵੇਂ ਕੈਂਪ ਤੇ ਮੈਡੀਕਲ ਕੈਂਪ ਦੇ ਤੌਰ ਤੇ ਇੱਥੇ ਅਸੀਂ ਹਾਜ਼ਰ ਹੋਏ ਆਂ ਤੇ ਲੋਕਾਂ ਨੂੰ ਆਪਣੀਆਂ ਸੇਵਾਵਾਂ ਦਿੱਤੀਆਂ ਕਿਉਂਕਿ ਮੈਂ ਮੈਡੀਕਲ ਸਪੈਸ਼ਲਿਸਟ ਆ ਮੈਡੀਕਲ ਜੀ ਇੰਜਨੀਆਂ ਵੀ ਬਿਮਾਰੀਆਂ ਉਹਨਾਂ ਬਾਰੇ ਲੋਕਾਂ ਨੂੰ ਅਸੀਂ ਦੇਖਿਆ ਚੈੱਕਅਪ ਕੀਤਾ ਫਰੀ ਦਵਾਈਆਂ ਦਿੱਤੀਆਂ ਫਰੀ ਟੈਸਟ ਵੀ ਕੀਤੇ ਗਏ ਇੱਥੇ ਇਹ ਕੈਂਪ ਜਿਹੜਾ ਲਗਭਗ ਹਰ ਸਾਲ ਹੀ ਲੱਗਦਾ ਹੈਗਾ ਤੇ ਅਸੀਂ ਹਰ ਸਾਲ ਹੀ ਇਹਨਾਂ ਦਾ ਕੈਂਪ ਦੇ ਵਿੱਚ ਸਮੂਹਯਤ ਕਰਦੇ ਆਂ ਪਿਆਸ ਕਰਦੇ ਆਂ ਕਿ ਅੱਗੋਂ ਵੀ ਜਿੰਨਾ ਚਿਰ ਅਸੀਂ ਵੀ ਤੰਦਰੁਸਤ ਰਹੇ ਅਸੀਂ ਹਰ ਕੈਂਪ ਦੇ ਵਿੱਚ ਆਇਆ ਕਰਾਂਗੇ ਤੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰੀਆਂ ਕਰਾਂਗੇ ਇਹ ਗੱਲ ਵਰਨਨ ਜੋ ਹੈ ਕਿ ਇਹ ਜਿਹੜੇ ਕੈਂਪ ਹੈ ਮੈਡਮ ਸੁਦੇਸ਼ ਚੋਪੜਾ ਜੀ ਦੀ ਜਾਤ ਦੀ ਵਿੱਚ ਸਾਡੀ ਸਟੇਟ ਤੋਂ ਇਲਾਵਾ ਸਾਡੇ ਜ਼ਿਲ੍ਹਿਆਂ ਤੋਂ ਇਲਾਵਾ ਹੋਰ ਸਟੇਟਾਂ ਦੇ ਵਿੱਚ ਵੀ ਲੱਗਦੇ ਹੈਗੇ ਆ ਤੇ ਹਰ ਸਾਲ ਇਹਨਾਂ ਦੀ ਜਿਹੜੀ ਵਰਸੀ ਨੂੰ ਜਿਹੜਾ ਸਮਰਥਨ ਦਿੱਤਾ ਜਾਂਦਾ ਥੈਂਕ ਯੂ ਮੇਰੁਪਿੰਦਰ ਕੌਰ ਸੰਧੂ ਸਟੇਟ ਜੁਆਇੰਟ ਸੈਕਟਰੀ ਯੂਥ ਵਿੰਗ ਪੰਜਾਬ ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ ਪੰਜਾਬ ਕੇਸਰੀ ਵੱਲੋਂ ਜੀ ਸ਼੍ਰੀਮਤੀ ਸਚਦੇਵਾ ਚੋਪੜਾ ਜੀ ਦਾ ਜਿਹੜਾ ਕਿ 10ਵੀਂ ਵਰਸੀ ਦਾ ਲਗਾਇਆ ਗਿਆ ਕੈਂਪ ਜੋ ਕਿ ਹਰਿਆਣਾ ਪੰਜਾਬ ਤੋਂ ਇਲਾਵਾ ਹੋਰ ਵੀ ਵੱਖ-ਵੱਖ ਦੇਸ਼ਾਂ જિલ્લા ਤੇ ਚੱਲ ਰਿਹਾ ਹੈ ਇਹ ਬੜੇ ਵਧੀਆ ਸ਼ਲੰਘਾ ਜੋਗ ਇੱਕ ਕਦਮ ਆ ਜਿਦੇ ਵਿੱਚ ਆਪਾਂ ਫ੍ਰੀ ਮੈਡੀਕਲ ਸਹੂਲਤਾਂ ਲੈ ਰਹੇ ਆ ਗਰੀਬੰਦੇ ਵਾਲੇ ਇੱਥੇ ਵਕ ਵਕ ਪੜੇ ਲਿਖੇ ਮੈਡੀਕਲ ਡਾਕਟਰਜ਼ ਆ ਰਹੇ ਨੇ ਜਿਦੇ ਕਿ ਜਿੰਨੂੰ ਵੀ ਚੱਕਰ ਦੀ ਲੋੜ ਆ ਉਹ ਇੱਥੇ ਕਰਦੇ ਨੇ ਜਿੱਤੋਂ ਕਿ ਜੇ ਦਵਾਈ ਦੀ ਸਹੂਲਤ ਉਹ ਵੀ ਫ੍ਰੀ ਦੇ ਰਹੇ ਨੇ ਇੱਕ ਬਹੁਤ ਹੀ ਵਧੀਆ ਜਿਹਨੂੰ ਕਹਿੰਦੇ ਆ ਉਪਰਾਲਾ ਮੈਂ ਇਹਨਾਂ ਦੇ ਨਾਲ ਹਮੇਸ਼ਾ ਸਹਿਮਤ ਆ ਜੀ ਕਿ ਬਹੁਤ ਵਧੀਆ ਉਪਰਾਲਾ ਕਰਦੇ ਜਿੱਥੇ ਸਾਨੂੰ ਨੀਡ ਹੋਈ ਅਸੀਂ ਉਹਨਾਂ ਦਾ ਨਾਲ ਆ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਸੁਪਰਨਾ ਮਿੱਤਲ ਤਰਨਵਾਰਨ ਤੋਂ ਆਜ ਅਸੀਂ ਇਸ ਪੰਜਾਬ ਕੇਸਰੀ ਵੱਲੋਂ ਆਰਗੇਨਾਈਜ਼ਡ ਇੱਕ ਕੈਂਪ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਦੀ ਮੈਮਰੀ ਵਿੱਚ ਇੱਕ ਕੈਂਪ ਆਰਗੇਨਾਈਜ਼ਡ ਹੈ 올ਓਵਰ ਪੰਜਾਬ ਹਰਿਆਣਾ ਹੋਰ ਵੇਰੀਅਸ ਥਾਵਾਂ ਤੇ ਜਿੱਥੇ ਫ੍ਰੀ ਚੈੱਕਅਪ ਔਰ ਮੈਡੀਸਿਨਸ ਪ੍ਰੋਵਾਈਡ ਕਰੀਆਂ ਜਾ ਰਹੀਆਂ ਪੇਸ਼IENTS ਲਈ ਸੋ ਇਹ ਬਹੁਤ ਅੱਛਾ ਔਰ ਇੱਕ ਵੈਰੀ ਜਿੰਨੂੰ ਕਹਿ ਲੋ ਕਿ ਬਹੁਤ ਜ਼ਿਆਦਾ ਇਕ ਨੀਡਫੁਲ ਕੈਂਪੇਨ ফর एवरीवन ਜੋ ਹਰ ਕੋਈ ਇਹਦਾ ਫਾਇਦਾ ਉਠਾਏ ਐਂਡ ਇਟ ਇਜ਼ ਅ ਗੁੱਡ ਇੱਕ ਸincere honest ਉਪਰਾਲਾ ਹੈਗਾ ਜੀ ਪੰਜਾਬ ਕੇਸਰੀ ਵੱਲੋਂ ਜਿਆਦਾ ਤੋਂ ਜਿਆਦਾ ਜਨੇਸ ਚ ਆਣ ਤੇ ਇਹਦਾ ਫਾਇਦਾ ਉਠਾਓ। ਸ਼੍ਰੀਮਤੀ ਸਰਬਦੇਸ਼ ਚੋਪੜਾ ਜੀ ਦੀ 10ਵੀਂ ਵਰ੍ਹੇ ਹੈ ਤੇ ਰੀ ਤਨਤਨ ਦੀ ਜਿਹੜੀ ਪ੍ਰੈਸ ਕਮਿਊਨਿਟੀ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਬਹੁਤ ਵਧੀਆ ਹੈ। ਤੇ ਲੋਕਾਂ ਦੀ ਭਲਾਈ ਵਾਸਤੇ ਤੇ ਹਰ ਸਾਲ ਇਸ ਤਰ੍ਹਾਂ ਚੱਲਣਾ ਚਾਹੀਦਾ ਹੈ ਮੈਂ ਉਤਾਪ ਸਿੰਘ ਕਨੇਜਾ ਜੀ ਪ੍ਰੈਜ਼ੀਡੈਂਟ ਰਾਈਜ਼ਿੰਗ ਅਸੋਸੀਏਸ਼ਨ ਤਰਨਤਾਰਨ ਇਹ ਜਿਹੜਾ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਦੀ ਯਾਦ ਵਿੱਚ ਇਹ 10 ਬਰਸੀ ਦੇ ਸਬੰਧ ਚ ਜਿਹੜਾ ਤਰਨਤਾਰਨ ਢਾਲੀਵਾਰ ਨਰ ਸਿੰਘ ਨੂੰ ਜੇ ਟੈਂਪ ਲਗਾਇਆ ਗਿਆ ਇਹ ਇੱਕ ਬਹੁਤ ਵਧੀਆ ਯਤਨ ਹੈ ਇਹਦੇ ਨਾਲ ਜਿਹੜੇ ਆਮ ਲੋਕਾਂ ਨੂੰ ਇੱਕ ਸਹੂਲਤ ਮਿਲਦੀ ਹੈ ਉਹ ਆਪਣਾ ਚੈੱਕਅਪ ਕਰਵਾ ਸਕਦੇ ਆ ਤੇ ਇਹਦੇ ਜਿਹੜੇ ਪ੍ਰਬੰਧਕ ਆ ਉਹਨਾਂ ਦਾ ਬਹੁਤ-ਬਹੁਤ ਧੰਨ ਉਹਨਾਂ ਦਾ ਇਹ ਬਹੁਤ ਵਧੀਆ ਯਤਨ ਹੈ ਫਸਟ ਆਫ ਆਲ ਸਸਿਦਲ ਸਾਰਿਆਂ ਨੂੰ ਔਰ ਸ਼੍ਰੀਮਤੀ ਸਰਦੇਸ਼ ਚੋਪੜਾ ਜਿਨ੍ਹਾਂ ਦੀ 10ਵੀਂ ਵਰ੍ਹੇ ਦੀ উপলਖਸ਼ ਤੇ ਵਿੱਚ ਪੰਜਾਬ ਕੇਸਰੀ ਸਮੂਹ ਵੱਲੋਂ ਜ਼ਿਲ੍ਹਾ ਪੱਤਰ ਦਾ ਇੱਥੇ ਇੱਕ ਕੈਂਪ ਲਗਾਇਆ ਜਾ ਰਿਹਾ ਹੈ ਫ੍ਰੀ ਮੈਡੀਕਲ ਚੈੱਕਅਪ ਕੈਂਪ ਇਹ ਬੜਾ ਵੱਡਾ ਉਪਰਾਲਾ ਹੈ ਜ ਹੈ ਔਰ ਮੈਂ ਐਪਰੀਸ਼ੀਏਟ ਕਰਦਾ ਹਾਂ ਸਾਰੇ ਪੰਜਾਬ ਕੇਸਰੀ ਸਮੂਹ ਨੂੰ ਔਰ ਖਾਸ ਕਰਕੇ ਲੋਕਲ ਲੀਡਰਸ ਨੂੰ ਲੋਕਲ ਬਰਾਸ਼ ਨੂੰ ਰਮਨ ਜੀ ਨੂੰ ਲੱਡੂ ਜੀ ਨੂੰ ਜਿਨ੍ਹਾਂ ਨੇ ਵਿਸ਼ੇਸ਼ ਉਪਰਾਲਾ ਕਰਕੇ ਕੈਂਪ ਆਰਗੇਨਾਈਜ਼ ਕੀਤਾ ਹੈ ਔਰ ਇਹ ਕੈਂਪ ਸਿਰਫ ਇੱਕ ਫਾਰਮੈਲਟੀ ਨਹੀਂ ਹੈ ਐਸ ਕੈਂਪ ਤੇ ਵਿੱਚ ਮੈਂ ਦੇਖਿਆ ਹੈ ਕਿ ਬੜੇ ਹੀ ਐਕਸਪਰਟ ਔਰ ਐਕਸਪੀਰੀਅੰਸ ਡਾਕਟਰਸ ਇੱਥੇ ਬੈਠੇ ਮਰੀਜ਼ਾਂ ਦਾ ਇਲਾਜ ਕਰ ਰਹੇ ਹਨ ਬਦੌਰ ਆਈਐਮਾ ਪ੍ਰੈਜ਼ੀਡੈਂਟ ਮੈਂ ਖੁਦ ਇੱਥੇ ਹਾਂ ਸਰਜਨ ਹੈ ਬਟੇਆ ਵੀ ਡਾਕਟਰ ਅਜੀਤ ਸਿੰਘ ਜਿਨ੍ਹਾਂ ਦੀ ਪਤਨੀ 35-40 ਸਾਲ ਦੀ ਸੇਵਾ ਹੈ ਡੋਟਰ ਮੋਨਿਕਾ ਡਾਕਟਰ ਸ਼ਮਸ਼ੇਰ ਡਾਕਟਰ ਆਲੋਤ ਕਿੰਨੇ ਬੰਦੇ ਇੱਥੇ ਬੈਠੇ ਹਨ ਜਿਹੜੇ ਕਿ ਆਪਣੇ ਆਪਣੇ ਕੰਮ ਛੱਡ ਕੇ ਇਸ ਕਾਮਨ ਕੌਜ਼ ਵਾਸਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸ਼੍ਰੀਮੇਸ਼ চোপੜਾ ਜੀ ਨੂੰ ਇਸ ਕੈਂਪ ਦੇ ਵਿੱਚ ਸ਼ਾਮਲ ਹੋਏ ਨੇ ਔਰ ਆਪਣੀ ਸੇਵਾਵਾਂ ਦੇ ਰਹੇ ਨੇ ਔਰ ਉਹਨਾਂ ਸਾਰੇ ਡਾਕਟਰਸ ਵੱਲੋਂ ਇਹ ਵੀ ਯਕੀਨ ਦਵਾਇਆ ਗਿਆ ਹੈ भी इस कैंप के कोई टैसट होगा या कि अगे इलाज होएगा वह भी बहुत ही कैफियाआईटी दर दर किया जाएगा उसकी बहुत ज़्यादा मदद की जाएगी इसी बचों सो so, मैं सारे सार बहुत बहुत धन्यवाद सत श्रीकाल जी मैं डॉक्टर आयुष मित्तल तरन तारण वालों ये आज जो है इतने पंजाब केस वो एक कैंप किया गया श्रीमती सुश चोपड़ा जी के आ, याद में ये एक बहुत ही अच्छा बहुत ही सुंदर इनिशिएटिव है ये उन लोगों के लिए ज़रूरी है जो लोग बड़े अस्पतालों प्राइवेट अस्पतालों में जाके इलाज अफोर्ड नहीं कर सकते ऐसे जो है अलग अलग स्पेशलिटीज़ के डॉक्टर्स फ्री में कंसल्टेशन दे रहे हैं तो दवाइयाँ भी मुफ्त देती जा रही हैं तो मेरी सबसे यही विनती है कि इस चीज़ का लाभ उठाएँ तो अपने आप को बेहतर करें सत श्रीकाल जी मैं लखविंदर सिंह पागल ਸਿਟੀ ਕੌਂਸਲ ਕਮੇਟੀ ਪ੍ਰੈਜ਼ੀਡੈਂਟ ਜੋ ਅੱਜ ਜਗ ਬਾਣੀ ਵਾਲਿਆਂ ਦੇ ਸਹਿਯੋਗ ਨਾਲ ਇੱਥੇ ਕੈਂਪ ਲੱਗਿਆ ਮੈਂ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਪੰਜਾਬ ਕੇਸੀ ਗਰੁੱਪ ਬਾਰੇ ਦੱਸਾਂ ਸਰ ਮੇਰਾ ਇਹਨਾਂ ਨਾਲ ਲਿੰਕ ਤਕਰੀਬਨ 60 ਸਾਲ ਤੋਂ ਉੱਤੇ ਦਾ ਹੈ ਮੇਰੇ ਫਾਦਰ ਸਾਹਿਬ ਦਾ ਸ਼ੁਰੂ ਤੋਂ ਹੀ ਲਾਲਾ ਜਗਤਨਾਰਾਇਣ ਜੀ ਵੀ ਤਰਨਤਾਲ ਸਾਡੇ ਕੋਲ ਆ ਚੁੱਕੇ ਹੈ ਬਹੁ ਵਿਜੀਤ ਨਾਲ ਆਪਣਾ ਘਰੇਲੂ ਪਿਆਰ ਹੈ ਪਰ ਮੈਂ ਜੀ ਨਾਲ ਵੀ ਸੀਗਾ ਤੇ ਇਹ ਇੱਕ ਸਾਡੀ ਫੈਮਿਲੀ ਹੈ ਜਿਹੜੀ ਅੱਜ ਤੱਕ ਰਹੀ ਹੈ ਉਹਨ ਵੀ ਅੱਜ ਤੱਕ ਨਾਲ ਜੀਓ ਸਭ ਪਿਆਰ ਨਾਲ ਮਿਲਦੇ ਸਭ ਦੰਦੇ ਇਹ ਜੋ ਭਰਾਲਾ ਕੀਤਾ ਨੇ ਬਹੁਤ ਵਧੀਆ ਕੀਤਾ ਮੈਂ ਇਹਨਾਂ ਨੂੰ ਬੜੀ ਵਾਰੀ ਮਿਲਿਆ ਬਹੁਤ ਨਿੱਕੇ ਸੁਭਾਅ ਦੇ ਸੰਤ ਇਸ ਵਕਤ ਵੀ ਮੈਂ ਆਪਣਾ ਪ੍ਰੋਗਰਾਮ ਹੰਦਾ ਸੀ ਉੱਥੇ ਉਹਨਾਂ ਦੇ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਆਪਣਾ ਲੋਕਾਂ ਨੂੰ ਦੇਣ ਵਾਸਤੇ ਉਸ ਪ੍ਰੋਗਰਾਮ ਕਈ ਅਟੈਂਡ ਕੀਤੇ ਮੈਂ ਉਹਨਾਂ ਪ੍ਰੋਗਰਾਮਾਂ ਚ ਮੈਨੂੰ ਮਿਲਦੇ ਰਹੇ ਬੜੇ ਪਿਆਰ ਨਾਲ ਬੜਾ ਸਫਾਕਤ जगबानी जो कैंप लगाया गया बहुत फ्री दवाइया दी जा रही डॉक्टर चेकअप कर रहे तो हैं नमस्कार जी मेरा नाम डॉक्टर मुकेश कुमार मैं एक मनोचिकित्सक हूँ और तरन तारण में प्रैक्टिस करता हूँ आज हमारे मित्र श्री रमन चावला जी ने हमें पंजाब केसरी समूह द्वारा श्रीमती स्वदेश चोपड़ा जी की यादगार में उनकी दसवीं डेथ एनिवर्सरी के उपलक्ष में उन्होंने हेल्थ कैंप ऑर्गेनाइज किया है इसमें हमारे तरन तारण के काफ़ी जाने माने गण आए हैं और सब अपनी सेवाएं यहां पर प्रदान कर रहे हैं जिससे काफ़ी मरीज़ों को मुफ्त इलाज का आ, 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 सौभाग्य प्राप्त हुआ है और दवाइयाँ भी उनको मुफ्त दी जा रही हैं ऐसा पहले भी हर साल से हम इस अवसर पर आते रहे हैं और मैं काफ़ी प्रशंसा करता हूं पंजाब के इसी समूह की इस तरह के मेडिकल हेल्थ कैंप ऑर्गेनाइज करने के लिए धन्यवाद मेरा आप तो ना कश्मीर को रहा जगबाणी वाले ने कंप लाया है मैं तो दवाई है तो बहुत सोना लगा हाँ जी मेरा लक बहुत है

बहुत बढ़िया गाना है और ये हर तरीके नाल मनाई जाए हर लोग मनाएं ये गांव गांव में हां ये गांव गांव में लगने चाहिए आपको ये जाहर आई क्या का मदद मिली मेरे भी ये ट्रक मिली दवाइयाँ मिली और दोबारा फिर बुलाया ऐसी नहीं मिलनी चाहिए मिलनी चाहिए हर जगह पर बार-बार मिल जाना जी